ਅੱਜ ਅਸੀਂ ਬੜੇ ਇੰਪੋਰਟੈਂਟ ਮੁੱਦੇ ਤੇ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਹੇ ਹਾਂ। ਪਿਛਲੇ ਦਿਨੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਅਸੀਂ ਸਾਰਿਆਂ ਨੇ ਬੜੇ ਚਾਅ ਨਾਲ, ਬੜੇ ਉਤਸ਼ਾਹ ਦੇ ਨਾਲ ਅਸੀਂ ਬੰਗਿਆਂ 'ਚ ਵੀ ਮਨਾਇਆ ਔਰ ਜਿੱਥੇ ਜਿੱਥੇ ਵੀ ਸਾਡੇ ਇੰਡੀਅਨ ਬਸਦੇ ਨੇ, ਬੇਸ਼ੱਕ ਉਹ ਦੇਸ਼ 'ਚ ਨੇ, ਵਿਦੇਸ਼ 'ਚ ਨੇ, ਸਾਰਿਆਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਜਨਮ ਦਿਹਾੜਾ ਮਨਾਇਆ। ਪੰਜਾਬ ਸਰਕਾਰ, ਸਰਦਾਰ ਭਗਵੰਤ ਮਾਨ ਸਰਕਾਰ ਜਿਹੜੀ ਹੈ, ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹ ਸਰਕਾਰ ਬਣੀ, ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਡਾਇਰੈਕਸ਼ਨਸ ਤੇ ਹਰ ਦਫ਼ਤਰ ਦੇ ਵਿੱਚ ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਲਾਈ, ਨਾਲ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀਆਂ ਫੋਟੋਆਂ ਵੀ ਉੱਥੇ ਲਗਾਈਆਂ ਗਈਆਂ। ਫੋਟੋਆਂ ਹੀ ਨਹੀਂ ਲਾਈਆਂ, ਦਲਿਤ ਸਮਾਜ ਨੂੰ ਉਹਨਾਂ ਨੂੰ ਹਰ ਫੀਲਡ ਦੇ ਵਿੱਚ ਰਿਪਰੈਜ਼ੈਂਟੇਸ਼ਨ ਦੇਣ ਦੇ ਲਈ, ਉਹਨਾਂ ਦੇ ਹੱਕਾਂ ਦੀ ਰਾਖੀ ਦੇ ਲਈ ਪੰਜਾਬ ਸਰਕਾਰ ਅੱਗੇ ਆਈ। ਮੈਂ ਸਮਝਦਾ ਕਿ ਅੱਜ ਜੇਕਰ ਪੰਜਾਬ ਦੇ ਅੰਦਰ ਹਰ ਸਰਕਾਰੀ ਦਫ਼ਤਰ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਹਰ ਦਫ਼ਤਰ ਦੇ ਵਿੱਚ ਜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀਆਂ ਫੋਟੋਆਂ, ਮੈਂ ਸਮਝਦਾ ਇਹ ਉਹਨਾਂ ਦੇ ਸਨਮਾਨ ਦੇ ਵਿੱਚ ਔਰ ਉਹਨਾਂ ਦੀ ਸੋਚ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਇਹ ਇੱਕ ਬਹੁਤ ਵੱਡਾ ਉਪਰਾਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ। ਔਰ ਇਹ ਗੱਲਾਂ ਹੀ ਨਹੀਂ ਕੀਤੀਆਂ, ਜਦੋਂ ਪਿਛਲੀ ਕਾਂਗਰਸ ਸਰਕਾਰ, ਜਦੋਂ ਕੈਪਟਨ ਸਰਕਾਰ ਸੀ, ਉਹਨਾਂ ਨੇ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹਦੀ ਐਡਵਾਂਟੇਜ ਜਿਹੜਾ ਦਲਿਤ ਸਮਾਜ ਦੇ ਬੱਚਿਆਂ ਨੇ ਲਿਆ, ਲੱਖਾਂ ਹੀ ਬੱਚੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਥਰੂ ਪੜ੍ਹਦੇ ਸੀ, ਪਰ ਕਾਂਗਰਸ ਦੇ ਟਾਈਮ ਜਦੋਂ ਪਿਛਲੀ ਸਰਕਾਰ ਸੀ, ਕੋਈ ਚੌਂਹਠ ਕਰੋੜ ਦੇ ਨੇੜੇ ਤੇੜੇ ਉਸ ਵੇਲੇ ਦੇ ਮੰਤਰੀ ਸਾਧੂ ਸਿੰਘ ਧਰਮਸੋਤ ਉਹ ਚੌਂਹਠ ਕਰੋੜ ਰੁਪਈਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਚੋਰੀ ਕਰ ਗਏ। ਉਹਨਾਂ ਤੇ ਪਰਚਾ ਦਰਜ ਹੋਇਆ, ਉਹ ਅੰਦਰ ਵੀ ਸਰਕਾਰ ਨੇ ਕੀਤੇ। ਉਹਦਾ ਨੁਕਸਾਨ ਕੀ ਹੋਇਆ ਕਿ ਜਿਹੜੇ ਬੱਚੇ ਕੋਈ ਡਾਕਟਰ ਬਣਨਾ ਸੀ, ਕੋਈ ਇੰਜੀਨੀਅਰ ਬਣਨਾ ਸੀ, ਕਿਸੇ ਬੱਚੇ ਨੇ ਨਰਸ ਬਣਨਾ ਸੀ, ਕਿਸੇ ਨੇ ਟੀਚਰ ਬਣਨਾ ਸੀ, ਉਹ ਉਹਨਾਂ ਦੀ ਪੜ੍ਹਾਈ ਵਿੱਚੇ ਰਹਿ ਗਈ। ਔਰ ਜਦੋਂ ਸਰਦਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ, ਉਹਨਾਂ ਨੇ ਨੌ ਸੌ ਅੱਠ ਕਰੋੜ ਰੁਪਈਆ ਰਿਲੀਜ਼ ਕਰਕੇ ਅੱਜ ਉਸੇ ਰਫਤਾਰ ਦੇ ਵਿੱਚ ਕੋਈ ਕਰੀਬ ਦੋ ਲੱਖ ਬੱਚਾ ਜਿਹੜਾ ਆ ਅੱਜ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਲੈ ਰਿਹਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਇਕੱਲੀ ਫੋਟੋ ਨਹੀਂ ਲਾਈ, ਜੋ ਉਹਨਾਂ ਨੇ ਬੜੇ ਸੰਘਰਸ਼ ਕਰਕੇ ਲੋਕਾਂ ਨੂੰ, ਦਲਿਤ ਸਮਾਜ ਦੇ ਲੋਕਾਂ ਨੂੰ ਜਿਹੜਾ ਐਜੂਕੇਸ਼ਨ ਦਾ ਹੱਕ ਲੈ ਕੇ ਦਿੱਤਾ ਸੀ, ਅੱਜ ਉਹਦੀ ਪੂਰਤੀ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ। ਇਸੇ ਤਰ੍ਹਾਂ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਲਾ ਅਫਸਰ ਰੱਖਣੇ ਸੀ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਕਿਸੇ ਵੀ ਸਟੇਟ ਦੇ ਵਿੱਚ ਲਾ ਅਫਸਰਾਂ ਦੇ ਵਿੱਚ ਕੋਈ ਵੀ ਰਿਜ਼ਰਵੇਸ਼ਨ ਨਹੀਂ ਹੈ ਦਲਿਤ ਸਮਾਜ ਲਈ। ਔਰ ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਪਹਿਲੀ ਸਰਕਾਰ ਹੈ ਜਿਹੜੀ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਉਹਨਾਂ ਨੇ ਕੋਈ ਅਠਵੰਜਾ ਪੋਸਟਾਂ ਰਿਜ਼ਰਵ ਕੀਤੀਆਂ। ਔਰ ਪਿਛਲੀ ਵਾਰੀ ਜਦੋਂ ਇਹ ਭਰਤੀ ਕੀਤੇ ਗਏ ਤਾਂ ਦੇਖਿਆ ਗਿਆ ਕਿ ਉਹਦੇ ਵਿੱਚ ਕੁਝ ਸੀਟਾਂ ਖਾਲੀ ਰਹਿ ਗਈਆਂ, ਤਾਂ ਉਹਦਾ ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਕਾਰਨ ਲੱਭਿਆ ਤੇ ਦੇਖਿਆ ਵੀ ਜਿਹੜੀ ਤਿੰਨ ਸਾਲ ਦੀ ਰਿਟਰਨ ਆ, ਉਹਦੇ ਵਿੱਚ ਜਿੰਨੀ ਰਿਕੁਆਇਰਡ ਜਿਹੜੀ ਉਹਦੇ ਲਈ ਚਾਹੀਦੀ ਵੀ ਜੇ ਅਸੀਂ ਐਡੀਸ਼ਨਲ ਐਡਵੋਕੇਟ ਜਨਰਲ ਦੇ ਜੇ ਕੋਈ ਵੀਹ ਲੱਖ ਰੁਪਏ ਉਹਨੂੰ ਇਨਕਮ ਟੈਕਸ ਰਿਟਰਨ ਸ਼ੋਅ ਕਰਨੀ ਪੈਂਦੀ ਸੀ, ਉਹ ਬਹੁਤ ਲੋਕ ਨਹੀਂ ਕਰ ਸਕੇ। ਜਿਹੜਾ ਸਾਡੇ ਦਲਿਤ ਸਮਾਜ ਦਾ ਵਕੀਲ ਬਣਿਆ ਬੱਚਾ, ਉਹ ਇੰਨੀ ਰਿਟਰਨ ਨਾ ਸ਼ੋਅ ਕਰਨ ਕਰਕੇ ਉਹ ਕਿਤੇ ਵਾਂਝੇ ਰਹਿ ਗਏ ਪੰਦਰਾਂ ਬੱਚੇ। ਤਾਂ ਅੱਜ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਜਿਹੜਾ ਡਿਸੀਜਨ ਸੀ ਲਿਆ ਕਿ ਉਹ ਇਨਕਮ ਟੈਕਸ ਰਿਟਰਨ ਜਿਹੜੀ ਆ, ਜੇ ਕਿਸੇ ਨੂੰ ਵੀਹ ਲੱਖ ਦੀ ਭਰਨੀ ਪੈਂਦੀ ਸੀ ਉਹਨੂੰ ਦਸ ਲੱਖ ਤੇ ਕਰਤਾ, ਜੇ ਕਿਸੇ ਨੂੰ ਪੰਦਰਾਂ ਲੱਖ ਤੇ ਭਰਨੀ ਪੈਂਦੀ ਸੀ ਉਹ ਸਾਢੇ ਸੱਤ ਲੱਖ ਕਰਤਾ। ਉਹਦੇ ਨਾਲ ਕੀ ਹੋਇਆ, Additional Advocate General, Deputy Advocate General, Assistant Advocate General, ਉਹ ਸਾਰੀਆਂ ਅਸਾਮੀਆਂ ਤੇ ਹੁਣ ਜਿਹੜੀ।